ਸਤਿ ਸ੍ਰੀ ਅਕਾਲ ਜੀ, ਵਾਲੇਕਮ ਸਲਾਮ, ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਵਾਲੇ ਦੋਸਤੋ, ਆਜੋ ਤੁਹਾਨੂੰ ਅੱਜ ਦਿਖਾਉਣ ਜਾ ਰਿਹਾ ਜੀ ਹਜ਼ਰਤ ਪੀਰ ਬਾਬਾ ਸ਼ੇਰ ਸ਼ਾਹ ਵਲੀ ਦੀ ਸਾਰੀ ਦਰਗਾਹ ਦਰਸ਼ਨ ਕਰਾਵਾਂਗਾ, ਤਾਂ ਵੀਡੀਓ ਦੇਖਿਆ ਜੇ ਅਖੀਰ ਤੱਕ ਤੇ ਸ਼ੇਅਰ ਕਰਿਆ ਜੇ। ਆਜੋ ਚੱਲਦੇ ਹਾਂ ਆਪਾਂ। ਲੈ ਵੀ ਬਾਬੇ, ਬੜੇ ਹੀ ਵੀਰਾਂ ਦੇ ਪਾਕਿਸਤਾਨ ਵਾਲਿਆਂ ਦੇ ਲਹਿੰਦੇ ਪੰਜਾਬ ਤੋਂ ਫੋਨ ਆਏ ਸੀ, ਰੰਧਾਵਾ ਸਾਹਿਬ, ਜਿਹੜੀ ਘਰਿਆਲੇ ਦੇ ਵਿੱਚ ਜਗ੍ਹਾ ਹੈ ਜੀ ਹਜ਼ਰਤ ਪੀਰ ਬਾਬਾ ਸ਼ੇਰ ਸ਼ਾਹ ਵਲੀ ਦੀ, ਉਹਨੂੰ ਜ਼ਰੂਰ ਦਿਖਾਇਆ ਜਾਵੇ। ਜਿਹੜਾ ਤੁਹਾਨੂੰ ਮੈਂ ਅੱਜ ਇਹ ਸਾਰੀ ਦਰਗਾਹ ਦੇ ਦਰਸ਼ਨ ਕਰਾਵਾਂਗਾ ਜੀ, ਕਿਉਂਕਿ ਬੜਾ ਪਿਆਰ ਆ ਜਿਹੜਾ ਲਹਿੰਦੇ ਪੰਜਾਬ 'ਚ ਲੋਕ ਵਸੇ ਹੋਏ ਆ ਜੀ, ਕਿਉਂਕਿ ਜਦੋਂ ਇੱਧਰੋਂ ਛੱਡ ਕੇ ਗਏ ਸੀ, ਕਿਉਂਕਿ ਬੜੇ ਮੁਸਲਮਾਨ ਵੀਰ ਜਿਹੜੇ ਸੀ ਇੱਥੇ, ਜਿਹੜੇ ਸਿੱਖਾਂ ਦੇ ਨਾਲ ਉਹਨਾਂ ਦੀ ਬੜੀ ਬਣੀ ਹੋਈ ਸੀ ਤੇ ਉਹ ਛੱਡ ਕੇ ਕਈ ਵੀਰ ਪਾਕਿਸਤਾਨ ਚਲੇ ਗਏ ਸੀ। ਤੇ ਉੱਧਰੋਂ ਬਾਈ ਜੀ ਫੋਨ ਆਉਂਦੇ ਰਹਿੰਦੇ ਸੀ, ਪੁੱਛਦੇ ਰਹਿੰਦੇ ਸੀ ਵੀ ਜਿਹੜੀ ਜਗ੍ਹਾ ਘਰਿਆਲੇ ਦੇ ਵਿੱਚ ਹਜ਼ਰਤ ਪੀਰ ਬਾਬਾ ਸ਼ੇਰ ਸ਼ਾਹ ਵਲੀ ਦੀ, ਉਹਦੇ ਦਰਸ਼ਨ ਕਰਾਏ ਜਾਣ। ਤੇ ਆਜੋ ਤੁਹਾਨੂੰ ਕਰਾਉਣੇ ਆ ਆਪਾਂ ਉਸ ਦਰਗਾਹ ਦੇ ਦਰਸ਼ਨ ਜੀ। ਆਜੋ, ਇੱਥੋਂ ਆਪਾਂ ਚੱਲ ਪਏ ਆ ਤੇ ਐਂਟਰੀ ਹੋ ਗਈ ਆ ਜੀ। ਤੇ ਦੇਖ ਸਕਦੇ ਆ ਤੁਸੀਂ, ਇਹ ਦਰਗਾਹ ਹੈ ਜੀ, ਪਹਿਲੀ ਦਰਗਾਹ, ਕਿਉਂਕਿ ਇਸੇ ਜਗ੍ਹਾ ਤੇ ਘੱਟ ਤੋਂ ਘੱਟ ਵੀ ਕਾਫੀ ਦਰਗਾਹ ਹੈ ਜੀ, ਜਿਹੜੀਆਂ ਇੱਥੇ ਮੱਥਾ ਟੇਕਣ ਲਈ ਆਪਾਂ ਜਾਂਦੇ ਆ ਜੀ। ਤੇ ਜਦੋਂ ਆਪਾਂ ਐਂਟਰ ਹੋਏ ਤੇ ਮੱਥਾ ਟੇਕਿਆ ਜੀ ਪਹਿਲੀ ਜਗ੍ਹਾ ਤੇ, ਫਿਰ ਤੁਸੀਂ ਦੇਖ ਸਕਦੇ ਆ ਵੀ ਇਹ ਟੱਲੀਆਂ ਜਦੋਂ ਦਰਬਾਰ ਦੇ ਸਾਹਮਣੇ ਲਾਈਆਂ ਗਈਆਂ, ਇੱਥੋਂ ਵਜਾ ਕੇ ਤੇ ਫਿਰ ਅੰਦਰ ਨੂੰ ਜਾਂਦੇ ਆ ਜੀ ਸੰਗਤਾਂ। ਬਾਕੀ ਇਹ ਦੇਖ ਸਕਦੇ ਆ ਤੁਸੀਂ ਚਾਰ ਚੁਫੇਰੇ ਜਿਹੜੇ ਇਹਨਾਂ ਦੇ ਥੰਮ੍ਹ ਲੱਗੇ ਹੋਏ ਆ ਜੀ ਦਰਗਾਹ ਦੇ। ਤੇ ਬੜੀ ਸ਼ਰਧਾ ਦੇ ਨਾਲ ਜਿਹੜਾ ਇੱਥੇ ਮੇਲਾ ਮਨਾਇਆ ਜਾਂਦਾ ਹੈ ਮਾਰਚ ਮਹੀਨੇ ਦੇ ਵਿੱਚ, ਬੜੀਆਂ ਸੰਗਤਾਂ ਇੱਥੇ ਧੂਮ ਧਾਮ ਨਾਲ ਆਉਂਦੀਆਂ ਨੇ ਜੀ। ਤੇ ਜਿਹੜਾ ਥੋੜ੍ਹਾ ਜਿਹਾ ਇਤਿਹਾਸ ਤੁਹਾਨੂੰ ਮੈਂ ਸੁਣਾ ਦਿਆਂ ਪੀਰ ਸ਼ੇਰ ਸ਼ਾਹ ਵਲੀ ਦਾ ਜੀ, ਕਿਉਂਕਿ ਇਹ ਸ਼ਕਤੀਆਂ ਸ਼ੁਕਤੀਆਂ ਸਭ ਆਉਂਦੀਆਂ ਸੀ ਇਹਨਾਂ ਨੂੰ ਜੀ, ਇਹ ਆਪਣਾ ਦੇਹ ਪਲਟ ਲੈਂਦੇ ਸੀ। ਇੱਕ ਵਾਰ ਇਸ ਦੀ ਸ਼ੇਰ ਸ਼ਾਹ ਵਲੀ ਜੰਗਲਾਂ ਦੇ ਵਿੱਚ ਘੁੰਮਦੇ ਪਏ ਤੇ ਅਚਾਨਕ ਉਹਨੇ ਸ਼ੇਰ ਦਾ ਰੂਪ ਧਾਰਨ ਕੀਤਾ ਸੀ ਜੀ। ਤੇ ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਇਹ ਸ਼ੇਰ ਦਾ ਰੂਪ ਧਾਰਨ ਕਰ ਲੈਂਦਾ ਏ, ਤੇ ਉਹਨਾਂ ਨੇ ਉਹਨਾਂ ਦੀ ਰਿਪੋਰਟ ਜਾ ਕੇ ਉਹਨਾਂ ਦੀ ਮਾਤਾ ਕੋਲ ਕੀਤੀ ਵੀ ਤੁਹਾਡਾ ਪੁੱਤ ਜੰਗਲ ਦੇ ਵਿੱਚ ਸ਼ੇਰ ਬਣ ਕੇ ਘੁੰਮਦਾ ਪਿਆ, ਤੇ ਮਾਤਾ ਨੇ ਵਿਸ਼ਵਾਸ ਨਾ ਕੀਤਾ। ਕਾਫੀ ਸਮੇਂ ਬਾਅਦ ਫਿਰ ਮਾਤਾ ਨੇ ਆਪਣੇ ਪੁੱਤ ਨੂੰ ਕਿਹਾ ਵੀ ਪੁੱਤ, ਤੂੰ ਸੱਚੀ ਮੈਨੂੰ ਜੋ ਲੋਕ ਤੇਰੀ ਇੱਕ ਮੈਨੂੰ ਸ਼ਿਕਾਇਤ ਆਈ ਆ ਵੀ ਤੂੰ ਜੰਗਲ ਦੇ ਵਿੱਚ ਜਾ ਕੇ ਆਪਣਾ ਜਿਹੜਾ ਦੇਹ ਪਲਟ ਲੈਨਾ ਏ, ਸ਼ੇਰ ਬਣ ਜਾਂਦਾ, ਕੀ ਇਹ ਸਹੀ ਹੈ? ਤੇ ਫਿਰ ਉਸ ਨੇ ਕਿਹਾ, ਮਾਂ ਡਰੇਂਗੀ ਤਾਂ ਨਹੀਂ? ਆਂਹਦਾ, ਹਾਂ ਮਾਂ, ਮੈਂ ਦੇਹ ਪਲਟ ਲੈਨਾ ਹਾਂ। ਤੇ ਫਿਰ ਉਸ ਮਾਂ ਨੇ ਕਿਹਾ ਵੀ ਤੂੰ ਮੈਨੂੰ ਇੱਕ ਵਾਰ ਵਿਖਾ। ਤੇ ਜਦੋਂ ਸ਼ੇਰ ਸ਼ਾਹ ਵਲੀ ਨੇ ਮਾਰੀ ਦਹਾੜ ਤੇ ਧਾਰਿਆ ਆਪਣਾ ਰੂਪ, ਤੇ ਮਾਤਾ ਦੇਖ ਕੇ ਬੇਹੋਸ਼ ਹੋ ਗਈ, ਕਿਉਂਕਿ ਜਦੋਂ ਦਹਾੜ ਵੱਜੀ ਤਾਂ ਜਦੋਂ ਸ਼ੇਰ ਬਣੇ, ਸ਼ੇਰ ਦੀ ਦਹਾੜ ਪਤਾ ਹੈ ਕੀ ਤੁਹਾਨੂੰ? ਤੇ ਉਹ ਬਾਈ ਜੀ ਮਾਤਾ ਬੇਹੋਸ਼ ਹੋ ਗਈ। ਤੇ ਫਿਰ ਬਾਈ ਜੀ ਉਹਨਾਂ ਦੇ ਮਾਤਾ ਜਦੋਂ ਉੱਠੇ, ਫਿਰ ਉਹਨਾਂ ਨੇ ਕਿਹਾ ਵੀ ਜਿਨ੍ਹਾਂ ਨੇ ਠਾਇਆ ਠੂਇਆ ਵੀ ਚਲੋ ਇਹ ਤਾਂ ਝੂਠੀ ਦਾ ਸ਼ੇਰ ਸੀ, ਇੱਦਾਂ ਸ਼ੇਰ ਸੀ, ਹੈ ਨਾ। ਇਸ ਤਰ੍ਹਾਂ ਅੱਲਾ ਨੂੰ ਕੀਤਾ ਯਾਦ ਤੇ ਮਾਤਾ ਨੂੰ ਜਦੋਂ ਸੁਰਤ ਆਈ ਤੇ ਉਹਨਾਂ ਕਿਹਾ ਵੀ ਝੂਠੀ ਮੂਠੀ ਦਾ ਸ਼ੇਰ ਆ ਮਾਤਾ, ਤੂੰ ਕਿਉਂ ਟੈਨਸ਼ਨ ਲਈ ਜਾਂਦੀ ਆ? ਤਾਂ ਵੇਖੋ, ਫਿਰ ਜਾ ਕੇ ਮਾਤਾ ਨੂੰ ਥੋੜ੍ਹਾ ਜਿਹਾ ਯਕੀਨ ਹੋਇਆ, ਪਰ ਮਨ ਕਿੱਥੇ ਖਲੋਂਦਾ ਹੈ ਨਾ। ਤੇ ਇਹ ਜਿਹੜੀ ਦਰਗਾਹ ਬਣੀ ਹੋਈ ਹੈ ਜੀ, ਤੇ ਲੋਕ ਇੱਥੇ ਅੱਲਾ ਦਾ ਨਾਮ ਲੈਂਦੇ ਆ ਜੀ ਆਣ ਕੇ, ਨਮਾਜ਼, ਮੁਸਲਮਾਨ ਵੀ ਵੀਰ ਇੱਥੇ ਆਉਂਦੇ ਆ, ਨਮਾਜ਼ ਪੜ੍ਹਦੇ ਆ ਜੀ, ਕਿਉਂਕਿ ਚੜ੍ਹਦੇ ਪੰਜਾਬ ਵਾਲਿਆਂ ਦਾ ਲਹਿੰਦੇ ਪੰਜਾਬ ਨਾਲ ਨਹੁੰ ਮਾਸ ਦਾ ਰਿਸ਼ਤਾ ਹੈ ਜੀ। ਅੱਜ ਵੀ ਲੋਕ, ਕਿਉਂਕਿ ਚੰਗੇ ਮੁਸਲਮਾਨ ਵੀ ਵੀਰ ਹੈਗੇ ਸੀ ਤੇ ਆਪਣੇ ਮਾੜੇ ਵੀ ਹੈਗੇ ਸੀ ਜੀ, ਕਿਉਂਕਿ ਜਿੱਥੇ ਕਨ੍ਹਈਏ, ਭਾਈ ਕਨ੍ਹਈਏ ਵਰਗੇ ਉਹਨਾਂ ਨੇ ਪਾਣੀ ਪਿਆਇਆ, ਕਿਉਂਕਿ ਦੱਸਦੇ ਆ ਵੀ ਬਹੁਤ ਪ੍ਰੇਮ ਸੀ ਜੀ। ਤੇ ਵੇਖੋ ਜਿਹੜਾ ਵੀਰ ਚੋਲਾ ਬਦਲ ਰਿਹਾ ਹੈ ਜੀ, ਤੇ ਉੱਪਰ ਲਿਖਿਆ ਵੀ ਹੋਇਆ ਜੀ, ਸੰਗਤਾਂ ਨੂੰ ਬੇਨਤੀ ਹੈ ਜੀ। ਆਹ ਵੇਖੋ ਜਿੱਥੇ ਚਿਰਾਗ ਅੱਲਾ ਦੇ ਜਗਦੇ ਜੀ, ਚਿਰਾਗ ਹਜ਼ਰਤ ਪੀਰ ਬਾਬਾ ਸ਼ੇਰ ਸ਼ਾਹ ਵਲੀ ਦੇ ਚਿਰਾਗ ਜਗ ਰਹੇ ਆ ਜੀ। ਤੇ ਇੱਥੇ ਅਰਦਾਸ ਕੀਤੀ ਜਾਂਦੀ ਹੈ ਜੀ ਬਾਬੇ ਜੀ ਦੀ, ਅੱਲਾਹੂ ਨਮਾਜ਼ ਪੜ੍ਹੀ ਜਾਂਦੀ ਹੈ, ਕੁਛ ਵੀ ਕਹਿ ਲਈਏ ਕਿ ਨਹੀਂ। ਤੇ ਇਹ ਦੇਖੋ ਸੇਵਾ ਕੀਤੀ ਵੀਰ ਨੇ, ਚੋਲਾ ਸਾਹਿਬ ਜਿਹੜਾ ਸੰਭਾਲ ਕੇ ਰੱਖ ਦਿੱਤਾ। ਤੇ ਵੇਖੋ ਅਲੱਗ-ਅਲੱਗ ਜਗ੍ਹਾ ਬਣੀਆਂ ਹੋਈਆਂ ਜੀ ਇੱਥੇ ਸ਼ੇਰ ਸ਼ਾਹ ਵਲੀ ਦੀਆਂ ਅਲੱਗ-ਅਲੱਗ ਜਗ੍ਹਾ ਤੇ। ਹੁਣ ਤੁਹਾਨੂੰ ਦੂਸਰੀ ਸਾਈਡ ਆਪਾਂ ਲੈ ਕੇ ਚੱਲਾਂਗੇ, ਉੱਥੇ ਵੀ ਵੱਖਰੀ ਵੱਖਰੀ ਜਗ੍ਹਾ ਤੁਸੀਂ ਦੇਖ ਰਹੇ, ਪਹਿਲੋਂ ਵੀ ਦੇਖੀਆਂ ਵੀ ਕਿੰਨੀਆਂ ਇੱਥੇ ਸਮਾਧਾਂ ਬਣੀਆਂ ਹੋਈਆਂ ਨੇ, ਜਿਹੜੀਆਂ ਬਾਬੇ ਦੀਆਂ ਦਰਗਾਹਾਂ ਬਣੀਆਂ ਹੋਈਆਂ ਜੀ, ਜਿੱਥੇ ਲੋਕ ਇੱਥੇ ਮੱਥਾ ਟੇਕਦੇ ਦਰਗਾਹ ਤੇ ਆਣ ਕੇ, ਹੈ ਨਾ। ਤੇ ਬਹੁਤ ਸੰਗਤਾਂ ਜਦੋਂ ਇੱਥੇ ਆਉਂਦੀਆਂ ਤਾਂ ਮੇਲਾ ਵੀ ਲੱਗਦਾ ਜੀ। ਤੁਹਾਨੂੰ ਪਹਿਲੋਂ ਵੀ ਦੱਸਿਆ, 27 ਮਾਰਚ ਦੇ ਮਹੀਨੇ ਦੇ ਵਿੱਚ ਜੀ, ਮਾਰਚ ਕੋਈ 27 ਆ ਜੇ, 28 ਆ ਜੇ, ਕਿਉਂਕਿ 10-15 ਦਿਨ ਲਗਾਤਾਰ ਹੀ ਪ੍ਰੋਗਰਾਮ ਚੱਲਦਾ, ਕਵਾਲੀਆਂ ਪੜ੍ਹੀਆਂ ਜਾਂਦੀਆਂ, ਸੁਣੀਆਂ ਜਾਂਦੀਆਂ, ਹੈ ਨਾ, ਅੱਲਾ ਨੂੰ ਯਾਦ ਕੀਤਾ ਜਾਂਦਾ। ਤੇ ਇਹ ਦੂਸਰੀ ਸਾਈਡ ਜਿਹੜੀ ਦਰਗਾਹ, ਆਪਾਂ ਉਧਰ ਆ ਗਏ ਆਂ ਜੀ। ਤੇ ਵੇਖੋ ਕਿੱਡੇ ਸੋਹਣੇ ਜਿਹੜੇ ਜਦੋਂ ਆਪਾਂ ਐਂਟਰੀ ਹੁੰਦੀ ਆ ਜੀ, ਫੁੱਲ ਗੁਲਦਸਤੇ ਲਾਏ ਗਏ ਆ ਜੀ। ਤੇ ਸ਼ੇਰ ਸ਼ਾਹ ਵਲੀ ਦੀ ਜਿਹੜੀ ਦਰਗਾਹ ਬਣੀ ਹੋਈ ਹੈ ਜੀ, ਹੈ ਨਾ, ਤੇ ਲੋਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਜੀ। ਜਿਹੜੇ ਲੋਕ ਇੱਥੇ ਆਉਂਦੇ ਆ ਜੀ, ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ, ਕਿਉਂਕਿ ਸਭ ਤੋਂ ਇਹ ਸਾਡਾ ਜਿਹੜਾ ਮਾਝੇ ਦੇ ਏਰੀਏ ਦੇ ਵਿੱਚ ਜਿਹੜਾ ਇੱਥੇ ਮੇਲਾ ਮਨਾਇਆ ਜਾਂਦਾ ਜੀ, ਪੂਰਾ ਮਸ਼ਹੂਰ ਤੇ ਸਿਰਾ ਮੇਲਾ ਹੁੰਦਾ ਹੈ, ਜਿੱਥੇ ਸਭ ਤੋਂ ਵੱਡੇ ਕਲਾਕਾਰ ਤੇ ਸਭ ਤੋਂ ਵੱਧ ਸੰਗਤ ਇੱਥੇ ਪਹੁੰਚਦੀ ਹੈ ਜਦੋਂ ਮੇਲਾ ਲੱਗਦਾ ਹੈ ਜੀ, ਕਿਉਂਕਿ ਪੰਜਾਬੀਆਂ ਨੇ ਤਾਂ ਆਉਣਾ ਹੀ ਆਉਣਾ, ਪੰਜਾਬੀਆਂ ਦਾ ਵੀ ਬਹੁਤ ਪਿਆਰ ਆ ਤੇ ਮੁਸਲਮਾਨ ਭਾਈਚਾਰਾ ਵੀ ਇੱਥੇ ਬਹੁਤ ਆਉਂਦਾ ਹੈ ਜੀ। ਤੇ ਦੇਖ ਸਕਦੇ ਹਾਂ ਆਪਾਂ ਹੁਣ ਦੂਸਰੀ ਸਾਈਡ ਜਾ ਰਹੇ ਹਾਂ, ਸਾਹਮਣੇ ਦਿਸਦਾ ਕਿੱਡਾ ਸੋਹਣਾ ਵਿਊ ਆ ਜੀ। ਤੇ ਇੱਕ ਦਰਗਾਹ ਇਸ ਸਾਈਡ ਬਣੀ ਹੋਈ ਹੈ ਜੀ, ਦੇਖ ਸਕਦੇ ਹੋ। ਹੁਣ ਆਪਾਂ ਦੂਸਰੀ, ਤੀਸਰੀ ਤੇ ਚੌਥੀ ਦਰਗਾਹ ਤੇ ਆ ਗਏ ਹਾਂ। ਦੇਖੋ ਸ਼ੇਰ ਦੀ ਤਸਵੀਰ ਬਣੀ ਹੋਈ ਹੈ ਜੀ।
ਹਜ਼ਰਤ ਪੀਰ ਬਾਬਾ
ਅੱਗੇ ਰੱਖੀ ਹੋਈ ਹੈ ਤੇ ਆਪਾਂ ਮੱਥਾ ਟੇਕਿਆ ਜੀ। ਤੇ ਹੁਣ ਅੱਗੇ ਆਪਾਂ ਫੇਰ ਜਾਵਾਂਗੇ, ਕਿਉਂਕਿ ਅਲੱਗ-ਅਲੱਗ ਜਿਹੜੀਆਂ ਚਾਰੇ ਸਾਈਡਾਂ ਤੇ ਚਾਰ ਪੰਜ ਦਰਗਾਹਾਂ ਜਿੱਥੇ ਆਪਾਂ ਮੱਥਾ ਟੇਕਿਆ, ਕਿਉਂਕਿ ਹੋਰ ਵੀ ਦਰਗਾਹਾਂ ਤੇ ਉੱਥੇ ਬਹੁਤ ਬਣੀਆਂ ਵਾ, ਘੱਟ ਤੋਂ ਘੱਟ ਵੀ 10-12 ਦਰਗਾਹਾਂ ਬਣੀਆਂ। ਵੇਖੋ ਜਦੋਂ ਆਪਾਂ ਅੰਦਰ ਐਂਟਰ ਹੁੰਦੇ ਆ ਤਾਂ ਅਲੱਗ-ਅਲੱਗ ਵਿਊ ਆ, ਅਲੱਗ-ਅਲੱਗ ਨਜ਼ਾਰਾ ਹੈ ਜੀ। ਗੁਰਬਾਣੀ ਦੀ ਆਵਾਜ਼ ਵੀ ਆਉਂਦੀ ਆ ਉੱਥੇ, ਜਿਹੜੀ ਪੜ੍ਹਦੇ ਆ ਉੱਥੇ, ਨਮਾਜ਼ ਪੜ੍ਹਦੇ ਆ ਜੀ। ਤੇ ਜਿਹੜੇ ਪੰਜਾਬੀ ਉੱਥੇ ਪੰਜਾਬੀ ਵੀ ਆਉਂਦੇ ਆ, ਮੁਸਲਮਾਨ ਵੀ ਆਉਂਦੇ ਆ ਜੀ। ਤੇ ਜਿਹੜੀ ਇੱਥੇ ਨਮਾਜ਼ ਚੱਲਦੀ ਹੈ ਜੀ, ਤੇ ਗੁਰਦੁਆਰਾ ਸਾਹਿਬ ਵੀ ਆ ਨੇੜੇ, ਜਿੱਥੇ ਗੁਰੂ ਘਰ ਵੀ ਨੇੜੇ ਹੀ ਹੈ ਜੀ, ਇੱਥੇ ਥੋੜ੍ਹੀ ਦੂਰੀ ਤੇ ਉਹਦੀ ਵੀ ਅਰਦਾਸ ਬੇਨਤੀ ਦੀ ਆਵਾਜ਼ ਜਾਂਦੀ ਹੈ। ਤੇ ਇੱਧਰ ਵੀ ਜਿਹੜੀਆਂ ਕਵਾਲੀਆਂ ਕਵੂਲੀਆਂ ਲਾਉਂਦੇ ਆ ਜੀ, ਸਾਰੇ ਪਿੰਡ ਵਿੱਚ ਸੁਣਦੇ ਆ ਜੀ। ਤੇ ਵੇਖੋ ਅਲੱਗ-ਅਲੱਗ, ਹੁਣ ਆਪਾਂ ਦੂਸਰੀ ਤੀਸਰੀ ਸਾਈਡ, ਕਿਉਂਕਿ ਅਲੱਗ-ਅਲੱਗ ਜਗ੍ਹਾ ਜਿਹੜੀਆਂ ਤੁਹਾਨੂੰ ਮੈਂ ਦਿਖਾ ਰਿਹਾ, ਦੇਖ ਲਓ। ਤੇ ਇੱਥੋਂ ਬਾਈ ਜੀ ਫਿਰ ਆਪਾਂ ਬਾਹਰ ਆ ਗਏ ਤੇ ਪ੍ਰਸ਼ਾਦ ਵੀ ਲੈ ਕੇ ਲੋਕ ਅੰਦਰ ਵੀ ਜਾਂਦੇ ਆ। ਤੇ ਆਓ ਹੁਣ ਆਪਾਂ ਲੰਗਰਾਂ ਨੂੰ ਚੱਲਦੇ ਹਾਂ ਜੀ, ਜਿੱਥੇ ਬਣੇ ਹੋਏ ਆ ਜੀ। ਇੱਥੇ ਸੰਗਤਾਂ ਫੁਲਕੇ ਛਕਦੀਆਂ, ਬੀਬੀਆਂ ਲੋਹਾਂ ਤੇ ਲੰਗਰ ਪਕਾ ਰਹੀਆਂ ਜੀ, ਪੱਕੇ ਸੇਵਾਦਾਰ ਜਿਹੜੇ। ਤੇ ਆਜੋ ਆਪਾਂ ਛਕਦੇ ਹਾਂ, ਖੀਰ ਬਣੀ ਆ, ਫੁਲਕਾ ਬਣਿਆ ਜੀ, ਦਾਲ ਫੁਲਕਾ ਛਕਾਂਗੇ, ਕਿਉਂਕਿ ਚੜ੍ਹਦੇ ਪੰਜਾਬ ਵਾਲੇ ਵੀਰ ਸਾਨੂੰ ਬੜੇ ਬੇਨਤੀ ਕਰਦੇ ਸੀ ਤੇ ਮੈਂ ਕਿਹਾ ਦਰਸ਼ਨ ਜ਼ਰੂਰ ਕਰਾਉਣੇ ਆ। ਤੇ ਇਹ ਦੇਖ ਲਓ ਜਿਹੜਾ ਵਿਊ ਆ ਉਧਰ ਬਾਹਰ ਦਾ, ਕਿੱਡਾ ਸੋਹਣਾ ਲੱਗਦਾ ਹੈ ਜੀ। ਤੇ ਸਾਰੀ ਜਿਹੜੀ ਦਰਗਾਹ ਤੁਹਾਨੂੰ ਆਪਾਂ ਦਿਖਾਈ ਹੈ ਜੀ। ਤੇ ਆਹ ਜਦੋਂ ਮੇਲਾ ਹੋਇਆ ਸੀ ਜੀ, ਕਲਾਕਾਰ ਲੱਗੇ ਸੀ ਤੇ ਕਬੱਡੀ ਵੀ ਬਾਈ ਜੀ ਬੜੀ ਧਾਕੜ ਹੁੰਦੀ ਹੈ ਜੀ ਇੱਥੇ, ਹਨਾ। ਕਿੱਡੀ ਸੋਹਣੀਆਂ ਜਿਹੜੀਆਂ ਦਰਗਾਹ ਦਾ ਵਿਊ ਆ ਰਿਹਾ ਜੀ ਚਾਰ ਚੁਫੇਰਿਓਂ, ਹਨਾ, ਜਿਵੇਂ ਪਾਕਿਸਤਾਨ ਦੇ ਵਿੱਚ ਬਣੀ ਹੋਵੇ, ਕਿਉਂਕਿ ਤਾਂ ਹੀ ਲਹਿੰਦੇ ਪੰਜਾਬ ਵਾਲੇ ਇਸ ਦਰਗਾਹ ਨੂੰ ਦੇਖਣ ਲਈ ਉਤਾਵਲੇ ਹੁੰਦੇ ਆ ਜੀ। ਵੀਡੀਓ ਸ਼ੇਅਰ ਕਰੋ, ਕਿਸ ਤਰ੍ਹਾਂ ਦੀ ਲੱਗੀ।